ਵੀ ਮਾਹਰ ਕਹਿ ਰਹੇ ਆ ਵੀ 2050 ਦੇ ਵਿੱਚ ਵੀ ਜਿਹੜੇ ਪੰਜਾਬੀ ਹੈਗੇ, ਉਹ ਬੱਚਾ ਪੈਦਾ ਕਰਨ ਦੀ ਜਿਹੜੀ ਸ਼ਮਤਾ ਉਹ ਬਿਲਕੁਲ ਉਹਨਾਂ ਦੀ ਖਤਮ ਹੋ ਜਾਣੀ, ਵੀ ਉਹ ਬੱਚਾ ਪੈਦਾ ਨਹੀਂ ਕਰ ਸਕਣਗੇ। ਸਾਡੇ ਕੋਕਾ ਕੋਲਾ ਹੋ ਗਿਆ, ਇਹ ਬਣਦਾ ਹੈਗਾ ਜਾਂ ਵਾਈਨ ਬਣਦੀ ਹੈ, ਉਹ ਕਿੰਨੇ ਲੀਟਰ ਹੈ? ਜੇ ਇੱਕ ਟੀ-ਸ਼ਰਟ ਦੇ ਵਿੱਚ ਕਿੰਨਾ 5-5 ਹਜ਼ਾਰ ਲੀਟਰ ਜਿਹੜਾ ਪਾਣੀ ਚੱਲਦਾ ਹੈਗਾ। ਸਰਕਾਰਾਂ ਨੂੰ ਤਾਂ ਸਿਰਫ ਆਪਦੇ ਵੋਟਾਂ ਨਾਲ ਮਤਲਬ ਆ, ਉਹਨਾਂ ਨੂੰ ਲੋਕਾਂ ਨਾਲ, ਲੋਕ ਜਾਣ ਢੱਠੇ ਖੂਹ ਦੇ ਵਿੱਚ, ਉਹਨਾਂ ਨੇ ਇੱਕ ਲਾਰੇ ਦੇਣੇ ਹੁੰਦੇ ਵੀ ਅਸੀਂ।
ਤੁਸੀਂ ਦੱਸਿਆ ਸੀ ਕਿ ਤੁਹਾਡੇ ਵੱਲੋਂ ਚਾਰ ਬੱਸਾਂ ਭਰ ਕੇ ਲਿਆਂਦੀਆਂ ਗਈਆਂ, ਵੱਡੀ ਗਿਣਤੀ ਦੇ ਵਿੱਚ ਜਿਹੜੀ ਔਰਤਾਂ ਦੀ ਸ਼ਮੂਲੀਅਤ ਕਰਵਾਈ ਗਈ ਹੈ। ਇੰਨੀਆਂ ਔਰਤਾਂ ਦੀ ਗਿਣਤੀ ਤੇ ਇਕੱਠਾ ਕਿਵੇਂ ਕੀਤਾ ਤੁਸੀਂ ਸਭ ਤੋਂ ਪਹਿਲਾਂ?
ਜੇ ਬੰਦੇ ਦੇ ਵਿੱਚ ਜਜ਼ਬਾ ਹੈਗਾ ਤਾਂ ਕੋਈ ਕਿਹੜਾ ਕੰਮ ਨਹੀਂ ਹੋ ਸਕਦਾ। ਮੇਰਾ ਟਾਰਗੇਟ 2.5 ਦਾ ਸੀ ਵੀ ਮੈਂ 250 ਬੀਬੀਆਂ ਕਰਨੀਆਂ, ਤੇ ਮੈਂ ਚਲੋ ਲਗਭਗ ਵੀ ਹੁਣ ਮੈਂ 200 ਦੇ ਲਗਭਗ ਮੈਂ ਬੀਬੀਆਂ ਕਰ ਲਈਆਂ ਹੈਗੀਆਂ। ਇਹ ਮੇਰੇ ਵਿੱਚ ਇੱਕ ਸੀ ਕਿ ਮੈਨੂੰ ਯੂਨੀਅਨ ਵਾਲੇ ਮੇਰੇ ਕਹਿੰਦੇ ਸੀ ਵੀ ਤੁਸੀਂ ਇੰਨਾ ਰਹਿਣ ਦਿਓ। ਮੈਂ ਕਿਹਾ ਵੀ ਨਹੀਂ, ਮੈਂ ਪਹਿਲਾ ਟਾਰਗੇਟ ਹੈ, ਮੈਂ ਟਾਰਗੇਟ ਦੇ ਤੌਰ 'ਤੇ ਲਿਆ ਸੀ ਵੀ ਮੈਂ ਇੰਨੀਆਂ ਬੀਬੀਆਂ ਕਰਨੀਆਂ ਤੇ ਇਹਨਾਂ ਲਈ ਮੈਂ ਦਿਨ ਰਾਤ ਕੀਤੀ। ਡੇਢ ਮਹੀਨੇ ਦਾ ਸਮਾਂ ਸੀ ਮੇਰੇ ਕੋਲੇ, ਤੇ ਵਿੱਚੋਂ ਵੀ ਚਲੋ ਇੱਕ ਹਜੇ ਤਾਂ ਝੋਨਾ ਵਗੈਰਾ ਲੱਗਦਾ ਕਰਕੇ ਘੱਟ ਗਿਆ ਕੰਮ, ਨਹੀਂ ਮੈਂ ਆਪਦੇ ਟਾਰਗੇਟ ਨੂੰ ਪਾਰ ਕਰਨਾ ਸੀਗਾ।
ਤਾਂ ਤੁਸੀਂ ਜਦੋਂ ਔਰਤਾਂ ਨੂੰ ਲਾਮਬੰਦ ਕਰਨ ਵਾਸਤੇ ਜਾਂਦੇ ਸੀ, ਅੱਗੋਂ ਔਰਤਾਂ ਵੱਲੋਂ ਨਾ ਨੁੱਕਰ ਨਹੀਂ ਕੀਤੀ ਜਾਂਦੀ ਸੀ, ਕਿੱਧਰ ਜਾਵਾਂਗੇ? ਜਿਵੇਂ ਪਿੰਡਾਂ ਦੇ ਲੋਕ ਕਹਿ ਦਿੰਦੇ ਆ ਕਿ ਘਰੇ ਖਾਣ ਪਕਾਉਣ ਵੀ ਕਰਨਾ ਤੇ ਕਿਵੇਂ ਜਾਣਗੀਆਂ ਉੱਥੇ ਤੇ ਕਿਵੇਂ ਹੁਣ ਆਹ ਕੰਮ ਕਰਨਗੀਆਂ ਔਰਤਾਂ, ਇਹ ਨਹੀਂ ਕਿਹਾ ਜਾਂਦਾ?
ਨਹੀਂ, ਇਹ ਆਪਦੇ 'ਚ ਕੈਪਾਬਿਲਿਟੀ ਹੁੰਦੀ ਹੈ ਵੀ ਜੇ ਸਾਡੇ ਵਿੱਚ ਇਹ ਹੈਗਾ, ਅਸੀਂ ਦੂਜੇ ਨੂੰ ਕੰਪੈਲ ਕਰ ਸਕਦੇ, ਦੂਜੇ ਨੂੰ ਉਹਦੇ ਲਈ ਮਨਾ ਸਕਦੇ ਹਾਂ। ਇਹ ਗੱਲਾਂ ਹੁੰਦੀਆਂ, ਕਹਿੰਦੇ ਹੈਗੇ ਆ, ਆਪਾਂ ਨੂੰ ਜਿੱਥੇ ਵੀ ਜਾਂਦੇ ਸਾਰੀਆਂ ਔਰਤਾਂ ਇੱਕੋ ਜਿਹੀਆਂ ਤਾਂ ਹੁੰਦੀਆਂ ਨਹੀਂ। ਕਈਆਂ ਨੂੰ ਹੁਣ ਇਹ ਗੱਲਾਂ ਹੁੰਦੀਆਂ, ਉਹਨਾਂ ਨੂੰ ਫਿਰ ਦੱਸਿਆ ਜਾਂਦਾ ਵੀ ਕਿਉਂ ਲੋੜ ਹੈ, ਕਿਉਂ ਸਾਨੂੰ ਇਹਨਾਂ ਦੇ ਵਿੱਚ ਜਾਣਾ ਪੈਣਾ, ਕਿਉਂ ਇਹ ਜਿਹੜੇ ਹੈਗੇ ਆ ਸਾਨੂੰ ਜਥੇਬੰਦ ਹੋਣਾ ਪੈਣਾ, ਕਿਉਂ ਜਿਹੜੇ ਘੋਲ ਸਾਨੂੰ ਲੜਨੇ ਪੈਣੇ ਆ, ਵੀ ਸਾਡਾ ਜਿਹੜਾ ਪੰਜਾਬ ਹੈ ਉਹ ਗੰਭੀਰ ਸੰਕਟਾਂ ਦੇ ਵਿੱਚ ਘਿਰਿਆ ਹੋਇਆ ਹੈਗਾ। ਅੱਜ ਕਰਜ਼ੇ ਦਾ ਸੰਕਟ, ਅੱਜ ਜਿਹੜੇ ਹੁਣ ਸਾਡੀ ਜਵਾਨੀ ਧੜਾ ਧੜ ਬਾਹਰ ਜਾਈ ਜਾਂਦੀ ਹੈ ਸੰਕਟ, ਗੈਂਗਵਾਦ ਦਾ ਜਿਹੜਾ ਸੰਕਟ, ਜੇ ਤੁਸੀਂ ਦੇਖੋ ਨਸ਼ਿਆਂ ਦਾ ਸੰਕਟ ਤੇ ਪਾਣੀ ਦਾ ਸੰਕਟ। ਪਾਣੀ ਦਾ ਜਿਹੜਾ ਸੰਕਟ ਆ ਵੀ ਮਾਹਰ ਕਹਿ ਰਹੇ ਆ ਵੀ ਜੇ ਤੁਸੀਂ ਇਸੇ ਤਰ੍ਹਾਂ ਹੀ ਐਵੇਂ ਪਾਣੀ ਦੀ ਬਰਬਾਦੀ ਕਰਦੇ ਰਹੇ ਤਾਂ ਆਉਂਦੇ ਜਿਹੜੇ 14 ਸਾਲਾਂ ਤੱਕ ਅਸੀਂ ਇੱਕ ਟਿੱਪ ਵੀ ਪਾਣੀ ਦੀ ਥੱਲਿਓਂ ਨਹੀਂ ਕੱਢ ਸਕਾਂਗੇ ਤੇ ਸਾਡਾ ਜਿਹੜਾ ਪੰਜਾਬ ਹੈ ਇਹ ਜ਼ਹਿਰੀਲਾ ਰੇਗਿਸਤਾਨ ਬਣ ਜਾਣਾ ਹੈ। ਪਾਣੀ ਤੋਂ ਬਿਨਾਂ ਤੁਹਾਨੂੰ ਵੀ ਕੋਈ ਸੱਭਿਅਤਾ ਜਿਹੜੀ ਉਹ ਟਿਕ ਨਹੀਂ ਸਕਦੀ। ਜਿਹੜੀਆਂ ਪਿਛਲੀਆਂ ਸੱਭਿਅਤਾ ਸਾਡੀਆਂ ਵੀ ਹੋਈਆਂ ਨਸ਼ਟ, ਉਹ ਪਾਣੀ ਦੀ ਅਣਹੋਂਦ ਕਰਕੇ ਹੋਈਆਂ ਤੇ ਉਸ ਕਗਾਰ 'ਤੇ ਅੱਜ ਸਾਡਾ ਪੰਜਾਬ ਖੜਾ ਹੈਗਾ। ਜਿਵੇਂ ਸਾਡਾ ਡਿਸਟ੍ਰਿਕਟ ਫਾਜ਼ਿਲਕਾ ਹੈਗਾ, ਉੱਥੇ ਜਿਹੜਾ ਪਾਣੀ ਹੈਗਾ, ਉੱਥੇ 13,000 TD ਵਾਲਾ ਪਾਣੀ ਹੈਗਾ ਵੀ ਜਿਹੜਾ ਕਹਿੰਦੇ ਆ ਵੀ ਮੰਨਿਆ ਜਾਂਦਾ ਵੀ ਉਹਨੂੰ ਪਸ਼ੂ ਵੀ ਨਹੀਂ ਪੀਂਦੇ, ਪੀਣ ਦੇ ਯੋਗ ਪਸ਼ੂਆਂ ਦੇ ਵੀ ਹੈ ਨਹੀਂ, ਤੇ ਉਹ ਸਾਡੇ ਸਕੂਲਾਂ ਦੇ ਬੱਚੇ ਪੀ ਰਹੇ ਹੈਗੇ ਆ। ਦੋ ਪਿੰਡ ਹੈਗੇ, ਤੇਜਾ ਰਹੇਲਾ ਤੇ ਕਿੱਕਰ ਖੇੜਾ, ਉੱਥੇ ਅੱਜ ਜਿਹੜੇ ਬੱਚੇ ਪੈਦਾ ਹੋ ਰਹੇ ਆ ਅਪੰਗ, ਮੰਦਬੁੱਧੀ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਉੱਥੇ ਲੋਕਾਂ ਨੂੰ ਕੈਂਸਰ ਵੀ ਬਹੁਤ ਹੋ ਰਹੇ ਆ, ਉੱਥੇ ਗੋਡੇ, ਪੀਲੀਏ, ਮੈਂ ਨਹੀਂ ਵੀ ਬਹੁਤ ਜ਼ਿਆਦਾ ਇਸ ਦੇ ਪੀੜਤ ਹੈਗੇ ਆ। ਜਿਹੜੇ ਸਾਡੇ ਪਿੰਡ ਹੈਗੇ ਆ, ਸਾਡੇ ਪਿੰਡਾਂ ਦੇ ਵਿੱਚ ਪਾਣੀ ਵਿਕਦਾ ਹੈਗਾ, ਜਿਵੇਂ ਸਬਜ਼ੀ ਵਾਲਾ ਸਬਜ਼ੀ ਵੇਚਦਾ ਪਿੰਡਾਂ ਦੇ ਵਿੱਚ, ਐਵੇਂ ਉਹ ਟੈਂਕਰ 'ਤੇ ਲਿਆਉਂਦੇ ਆ, ਵੱਡੇ ਵੱਡੇ ਟੈਂਕਰ ਭਰ ਕੇ ਉਹਦੇ 'ਤੇ ਟੈਂਪੂ 'ਤੇ, ਤਾਂ ਫਿਰ ਉਹ ਅਨਾਉਂਸਮੈਂਟ ਕਰਦੇ ਵੀ ਪਾਣੀ ਲੈ ਲਓ। ਤੇ ਸਾਡੇ ਪਿੰਡਾਂ ਦੇ ਵਿੱਚ ਇੱਕ ਇੱਕ ਪਿੰਡ ਜਿਹੜਾ ਹੈਗਾ 10-10 ਹਜ਼ਾਰ ਦਾ ਜਿਹੜਾ ਪਾਣੀ ਹੈਗਾ ਵੀ ਉਹ ਮੁੱਲ ਲੈਂਦੇ ਹੈਗੇ ਆ।
ਤੇ ਵੀ ਇਹਦੇ ਕਰਕੇ ਜਦੋਂ ਬੀਬੀਆਂ ਨੂੰ ਇਸ ਬਾਰੇ ਗੱਲ ਕਰਦੇ ਵੀ ਅਸੀਂ ਤਾਂ ਅੱਜ ਮੁੱਲ ਲਈ ਜਾਂਦੇ ਤੇ ਸਾਡੇ ਬੱਚੇ ਕਿੱਥੋਂ ਲੈਣਗੇ ਪਾਣੀ? ਜਿਹੜਾ ਹੁਣ ਇਹਦਾ ਹਰੇ ਇਨਕਲਾਬ ਕਾਰਨ ਜਿਹੜਾ ਇਹ ਸਾਡਾ ਗੰਭੀਰ ਸੰਕਟ ਹੋਇਆ, ਬਿਮਾਰੀਆਂ ਜਿਹੜੀਆਂ ਹੋਈਆਂ ਹੈਗੀਆਂ, ਵੀ ਇਹਦੇ ਨਾਲ ਹੁਣ ਵੀ ਮਾਹਰ ਕਹਿ ਰਹੇ ਆ ਵੀ 2050 ਦੇ ਵਿੱਚ ਵੀ ਜਿਹੜੇ ਪੰਜਾਬੀ ਹੈਗੇ ਉਹ ਬੱਚਾ ਪੈਦਾ ਕਰਨ ਦੀ ਜਿਹੜੀ ਸ਼ਮਤਾ ਉਹ ਬਿਲਕੁਲ ਉਹਨਾਂ ਦੀ ਖਤਮ ਹੋ ਜਾਣੀ, ਵੀ ਉਹ ਬੱਚਾ ਪੈਦਾ ਨਹੀਂ ਕਰ ਸਕਣਗੇ। ਸਾਡੀ ਜਿਹੜੀ ਨਸਲ ਹੈ ਉਹ ਖਤਮ ਹੋਣ ਦੇ ਕਗਾਰ 'ਤੇ ਹੈ। ਜਦੋਂ ਇਹ ਜਿਹੀਆਂ ਗੱਲਾਂ ਨਾਲ ਔਰਤਾਂ ਨੂੰ ਦੱਸਿਆ ਜਾਂਦਾ ਤਾਂ ਫਿਰ ਉਹ ਚੇਤਨ ਹੁੰਦੀਆਂ ਅਤੇ ਉਹ ਨਾਲ ਸਾਥ ਦਿੰਦੀਆਂ ਅਤੇ ਉਹ ਜਿਹੜੀਆਂ ਮੈਂ ਅੱਜ ਸਫਲ ਵੀ ਹੋਈ ਹਾਂ ਲਿਆਉਣ ਦੇ ਵਿੱਚ।
ਪਾਣੀ ਦਾ ਸੰਕਟ ਦਾ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਵੇਖੋ ਵੀ ਜ਼ਿੰਮੇਵਾਰ ਇਕੱਲਾ ਕਿਸਾਨ ਨਹੀਂ ਗਾ। ਜੇ ਅਸੀਂ ਕਹਿ ਦਈਏ ਵੀ ਕਿਸਾਨ ਨੇ ਝੋਨਾ ਲਾ ਲਿਆ ਅਤੇ ਉਹਨੇ ਪਾਣੀ ਫਟਾਫਟ ਕੱਢੀ ਆਇਆ, ਇਹ ਫੈਕਟਰੀਆਂ ਹੋ ਗਈਆਂ ਕਿਸੇ ਕਿਸੇ ਤਰ੍ਹਾਂ ਦੀਆਂ, ਜਾਂ ਹੁਣ ਆਹ ਕੋਕਾ ਕੋਲਾ ਹੋ ਗਿਆ, ਇਹ ਬਣਦਾ ਹੈਗਾ, ਜਾਂ ਵਾਈਨ ਬਣਦੀ ਹੈ, ਉਹ ਕਿੰਨੇ ਲੀਟਰ ਹੈ? ਜੇ ਇੱਕ ਟੀ ਸ਼ਰਟ ਦੇ ਵਿੱਚ ਕਿੰਨਾ 5-5 ਹਜ਼ਾਰ ਲੀਟਰ ਜਿਹੜਾ ਪਾਣੀ ਚੱਲਦਾ ਹੈਗਾ। ਵੀ ਇਸ ਕਾਰਨ ਕਰਕੇ ਸਾਰੇ ਰਲ ਮਿਲ ਕੇ ਵੀ ਪਾਣੀ ਕਿਸਾਨ ਨਹੀਂ, ਕਿਸਾਨ ਤਾਂ 2-3 ਮਹੀਨੇ ਆ ਜਿਹੜੇ ਉਹੀ ਝੋਨੇ 'ਚ ਕੱਢਦਾ ਹੈਗਾ ਪਾਣੀ, ਬਾਕੀ ਤਾਂ ਜਿਹੜੀਆਂ ਫੈਕਟਰੀਆਂ ਤੇ ਇਹ ਤਾਂ 24 ਘੰਟੇ ਚੱਲਦੀਆਂ ਹੈਗੀਆਂ। ਇਸ ਕਾਰਨ ਜਿਹੜਾ ਇਹ ਰਲ ਮਿਲ ਕੇ ਹੀ ਚੱਲ ਰਿਹਾ ਹੈਗਾ। ਇਕੱਲਾ ਕੋਈ ਇਹ ਕਿਸਾਨ ਨਹੀਂ ਗਾ ਵੀ ਜਿਹੜਾ ਕਿਸਾਨ ਹੀ ਪਾਣੀ ਖਤਮ ਕਰ ਰਿਹਾ ਹੈਗਾ। ਇਹ ਫੈਕਟਰੀਆਂ 'ਤੇ ਇਹਨਾਂ ਚੀਜ਼ਾਂ 'ਤੇ ਰੋਕ ਲਾਉਣ, ਉਹ ਰੋਕ ਲਾ ਕੇ ਉਹ ਪਾਣੀ ਦੀ ਬਚਾਅ ਕਰ ਸਕਦੇ। ਇੱਕ ਜਿਹੜੇ ਰੀਚਾਰਜ ਪੁਆਇੰਟ ਹੈ ਨਹੀਂ, ਹੁਣ ਜਿਹੜਾ ਸਾਡੇ ਬਾਰਿਸ਼ ਦਾ ਪਾਣੀ ਹੈ, ਬਾਰਿਸ਼ ਦੇ ਪਾਣੀ ਦਾ ਸੋਰਸ ਥੱਲੇ ਧਰਤੀ 'ਤੇ ਜਾਣ ਦਾ ਕੋਈ ਹੈ ਨਹੀਂ ਗਾ। ਨਾਲੇ ਇਹ ਸਭ ਤੋਂ ਬੈਟਰ ਹੈਗਾ ਅਤੇ ਇਹਦੇ ਲਈ ਸਾਨੂੰ ਰੀਚਾਰਜ ਪੁਆਇੰਟ ਜਿਹੜੇ ਹੈਗੇ ਉਹ ਸਰਕਾਰਾਂ ਵੱਲੋਂ ਵੀ ਹੋਣੇ ਚਾਹੀਦੇ ਅਤੇ ਸਾਡੇ ਵੀ ਜਿਹੜੇ ਮੋਗਿਆਂ 'ਤੇ ਉੱਥੇ ਹੋਣੇ ਚਾਹੀਦੇ ਹੈਗੇ। ਸਰਕਾਰਾਂ ਨੂੰ ਤਾਂ ਸਿਰਫ ਆਪਦੇ ਵੋਟਾਂ ਨਾਲ ਮਤਲਬ ਆ, ਉਹਨਾਂ ਨੂੰ ਲੋਕਾਂ ਨਾਲ, ਲੋਕ ਜਾਣ ਢੱਠੇ ਖੂਹ ਦੇ ਵਿੱਚ। ਉਹਨਾਂ ਨੇ ਇੱਕ ਲਾਰੇ ਦੇਣੇ ਹੁੰਦੇ ਵੀ ਅਸੀਂ ਆ ਗਏ ਜੀ, ਅਸੀਂ ਬਿਜਲੀ ਫਰੀ ਕਰ ਦਿਆਂਗੇ, ਅਸੀਂ ਜੇ ਆ ਗਏ ਜੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ, ਅਸੀਂ ਆ ਗਏ ਜੀ ਤੁਹਾਡੀ ਵੀ ਦੂਸਰਾ ਕੋਈ ਇਸ ਤਰ੍ਹਾਂ ਦੇ ਜਿਹੜੇ ਲਾਰੇ ਦਿੰਦੀਆਂ, ਉਹ ਸਿਰਫ ਉਹ ਲਾਰੇ ਕਿਉਂ ਦਿੰਦੀਆਂ? ਉਹ ਵੋਟਾਂ ਲੈਣ ਦੇ ਮਾਰੇ। ਹੋਰ ਉਹਨਾਂ ਨੇ ਕਰਨਾ ਕਰਾਉਣਾ ਕੁਛ ਨਹੀਂ ਹੁੰਦਾ ਗਾ, ਕਰਦੇ ਕੁਛ ਨਹੀਂ। ਜੇ ਉਹਨਾਂ ਨੂੰ ਜੇ ਪੰਜਾਬ ਦੀ ਫਿਕਰ ਹੋਵੇ, ਪੰਜਾਬ ਦੇ ਵਿੱਚ ਤਾਂ ਪਹਿਲਾਂ ਡੈਮ ਜਿਹੜਾ ਸੀਗਾ, ਡੈਮ ਸੇਫਟੀ ਐਕਟ ਸੀਗਾ, ਉਹਦੇ ਵਿੱਚੋਂ ਪੰਜਾਬ ਕੱਢਿਆ ਗਿਆ। ਪੰਜਾਬ ਦਾ 17 ਕਿਲੋਮੀਟਰ ਤੋਂ 50 ਕਿਲੋਮੀਟਰ ਘੇਰਾ ਕਰਤਾ, ਉਹਦੇ 'ਤੇ ਕੋਈ ਨਹੀਂ ਬੋਲਿਆ ਹੈਗਾ। ਵੀ ਜਿਵੇਂ ਇਸ ਤਰ੍ਹਾਂ ਦੇ ਕਿੰਨੇ ਚੀਜ਼ਾਂ ਹੈਗੀਆਂ ਜਿਹੜੀਆਂ ਪੰਜਾਬ ਨਾਲ, ਜੇ ਯੂਨੀਵਰਸਿਟੀ ਹੈਗੀ ਖੋਹੀ ਗਈ, ਚੰਡੀਗੜ੍ਹ ਖੋਹਿਆ ਗਿਆ, ਕਿਸੇ ਨੇ ਕਿਸੇ ਸਰਕਾਰ ਨੇ ਕੋਈ ਲਾਇਆ ਉੱਥੇ ਧਰਨਾ? ਜਾਂ ਜਿਹੜੀਆਂ ਹੁਣ ਆਪਦੇ ਆਪ ਨੂੰ ਖੇਤਰੀ ਪਾਰਟੀਆਂ ਦੱਸਦੀਆਂ, ਖੇਤਰੀ ਪਾਰਟੀਆਂ ਵਾਲਿਆਂ ਨੇ ਕਿਹੜੀ ਗੱਲ 'ਤੇ ਜਿਹੜਾ ਪੰਜਾਬ 'ਤੇ ਉਹ ਅੜੇ ਹੈਗੇ ਆ ਵੀ ਅਸੀਂ ਨਹੀਂ ਜੀ, ਅਸੀਂ ਨਹੀਂ ਆਹ ਕਰਨ ਦੇਣਾ? ਉਹ ਬਸ ਇੱਕ ਦਿਖਾ ਦਿੰਦੇ ਆ ਜੀ ਹਾਂ ਅਸੀਂ ਨਹੀਂ ਕਰਨ ਦੇਣਾ, ਅਸੀਂ ਬੂੰਦ ਪਾਣੀ ਨਹੀਂ ਦੇਣਾ। ਹੁਣ ਪਾਣੀ ਸਾਡਾ ਕਿੰਨਾ ਜਾ ਰਿਹਾ? 52% ਪਾਣੀ ਸਾਡਾ ਰਾਜਸਥਾਨ ਨੂੰ ਜਾ ਰਿਹਾ ਅਤੇ 23%, 22% ਸਾਡਾ ਹਰਿਆਣੇ ਨੂੰ ਜਾ ਰਿਹਾ। ਅਤੇ ਸਾਡਾ ਜਿਹੜਾ ਪੰਜਾਬ ਪਾਣੀਆਂ ਦੀ ਧਰਤੀ ਹੈ, ਜਿਨ੍ਹਾਂ ਦੇ ਜਦੋਂ ਨੁਕਸਾਨ ਹੁੰਦਾ, ਜਦੋਂ ਹੜ੍ਹ ਆਉਂਦੇ ਆ ਤਾਂ ਉਦੋਂ ਪੰਜਾਬ ਦਾ ਨੁਕਸਾਨ ਹੁੰਦਾ ਹੈਗਾ, ਅਤੇ ਜਦੋਂ ਪਾਣੀ ਲੈਣਾ ਵਰਤਣਾ ਪਾਣੀ ਉਹ ਹਰਿਆਣਾ ਅਤੇ ਰਾਜਸਥਾਨ ਵਰਤ ਰਿਹਾ ਹੈਗਾ, ਅਤੇ ਅਸੀਂ ਜਿਹੜੇ ਪੰਜਾਬ ਦੇ ਪੰਜ ਦਰਿਆਵਾਂ ਦੇ ਹੈਗੇ ਹਾਂ ਅਤੇ ਅਸੀਂ ਇੱਥੇ ਮੁੱਲ ਪਾਣੀ ਲੈ ਰਹੇ ਹੈਗੇ ਹਾਂ। ਇਸ ਕਾਰਨ ਇਹ ਜਿਹੜੀਆਂ ਸਰਕਾਰਾਂ ਇਹ ਤਾਂ ਸਿਰਫ ਲੋਟੂ ਟੋਲੇ ਹੈਗੇ ਆ, ਇਹਨਾਂ ਨੇ ਸਿਰਫ ਤੇ ਸਿਰਫ ਆਪਦੀਆਂ ਵੋਟਾਂ ਨਾਲ ਮਤਲਬ ਹੈ, ਇਹਨਾਂ ਨੂੰ ਲੋਕਾਂ ਲਾਕਾਂ ਨਾਲ ਕੋਈ ਮਤਲਬ ਨਹੀਂ, ਇਹ ਤਾਂ ਲਾਰੇ ਲਾਉਂਦੀਆਂ।
ਸਰਕਾਰਾਂ ਲਾਰੇ ਲਾਉਂਦੀਆਂ ਨੇ, ਪਰ ਅੱਜ ਕਨਵੈਨਸ਼ਨ ਕੀਤੀ ਗਈ ਹੈ, ਔਰਤਾਂ ਵੀ ਪਹੁੰਚੀਆਂ, ਲਾਮਬੰਦੀ ਹੋਈ ਹੈ।
ਤਾਂ ਜਾਗਰੂਕ ਹੋਈਆਂ ਨੇ ਔਰਤਾਂ। ਅੱਜ ਕੀ ਫੈਸਲਾ ਲਿਆ ਗਿਆ? ਏਜੰਡੇ ਰੱਖੇ ਗਏ ਆ, ਏਜੰਡੇ ਦੱਸੇ ਗਏ ਆ ਕਿ ਇਹਨਾਂ ਤੇ ਲੜਾਈ ਕਦੋਂ ਲੜੀ ਜਾਵੇਗੀ?
ਇਹ ਮੁੱਢ ਬੰਨਿਆ ਅੱਜ ਅਸੀਂ ਔਰਤਾਂ ਨੂੰ ਜਾਗਰੂਕ ਕਰਨ ਦਾ, ਔਰਤਾਂ ਨੂੰ ਜਥੇਬੰਦ ਹੋਣ ਦਾ, ਆਗੂ ਭੂਮਿਕਾ ਵਿੱਚ ਆਉਣ ਦਾ ਅਤੇ ਸਿਆਸੀ ਤੌਰ 'ਤੇ ਚੇਤਨ ਕਰਨ ਲਈ ਅੱਜ ਇਹ ਸਾਡਾ ਅਸੀਂ ਮੁੱਢ ਬੰਨਿਆ ਹੈਗਾ। ਅਤੇ ਹੁਣ ਅਸੀਂ ਵੀ ਅੱਗੇ ਜਿਹੜਾ ਹੈਗਾ ਇਹ ਆਪਦਾ ਵੀ ਸਾਰੇ ਜਿਹੜੇ ਹੈਗੇ ਸਾਡੇ ਏਜੰਡੇ 'ਤੇ ਹੈਗੇ ਕੰਮ, ਉਹ ਉਹਨਾਂ ਨੂੰ ਅਸੀਂ ਕਰਾਂਗੇ ਹੌਲੀ ਹੌਲੀ। ਵੀ ਪਹਿਲਾ ਕੰਮ ਸੀਗਾ ਵੀ ਜਿਹੜਾ ਅੱਧ ਸਾਡਾ ਸੁੱਤਾ ਪਿਆ ਘਰੇ, ਕਿਉਂਕਿ ਇਕੱਲੇ ਮਰਦ ਜਿਹੜੇ ਹੈਗੇ ਜਿੰਨੇ ਮਰਜ਼ੀ ਧਰਨੇ ਲਾਈ ਜਾਣ, ਜਿੰਨੀਆਂ ਮਰਜ਼ੀ ਕੁਛ ਕਰੀ ਜਾਣ, ਜਿੰਨਾ ਚਿਰ ਔਰਤ ਜਿਹੜੀ ਹੈਗੀ ਆ, ਅੱਧ ਜਿਹੜਾ ਹੈਗਾ ਉਹ ਸੁੱਤਾ ਪਿਆ, ਉਹ ਨਹੀਂ ਜਾਗਦਾ, ਉਹ ਨਾਲ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜ੍ਹਦਾ, ਓਨਾ ਚਿਰ ਅਸੀਂ ਕੋਈ ਕੁਛ ਨਹੀਂ ਕਰ ਸਕਦੇ। ਇਸ ਲਈ ਇਹਨਾਂ ਨੂੰ ਜਗਾਉਣ ਲਈ, ਔਰਤਾਂ ਨੂੰ ਚੇਤਨ ਕਰਨ ਲਈ ਵੀ ਭਾਈ ਉੱਠੋ, ਤੁਹਾਡਾ ਵੀ ਰੋਲ ਹੈਗਾ, ਇਹਦੇ ਲਈ ਅਸੀਂ ਅੱਜ ਇਹ ਕਨਵੈਨਸ਼ਨ ਕੀਤੀ ਹੈਗੀ ਅਤੇ ਸਾਡੀ ਕਨਵੈਨਸ਼ਨ ਸਫਲ ਹੈ।
ਤੁਹਾਡੇ ਵੱਲੋਂ ਔਰਤਾਂ ਨੂੰ ਜਗਾਇਆ ਗਿਆ, ਦੱਸਿਆ ਗਿਆ ਕਿ ਬਰਾਬਰ ਦਾ ਹੱਕ ਆ। ਕਿਉਂ ਨਹੀਂ ਔਰਤਾਂ ਨੂੰ ਬਰਾਬਰ ਦਾ ਹੱਕਦਾਰ ਮੰਨਿਆ ਜਾਂਦਾ? ਕਿਉਂ ਨਹੀਂ ਬਰਾਬਰ ਦਾ ਦਰਜਾ ਦਿੱਤਾ ਜਾਂਦਾ?
ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਔਰਤ ਜਿਹੜੀ ਹੈਗੀ, ਔਰਤ ਕਦੇ ਹਾਰਦੀ ਨਹੀਂ, ਉਹਨੂੰ ਹਰਾਇਆ ਜਾਂਦਾ ਹੈਗਾ। ਲੋਕ ਕੀ ਕਹਿਣਗੇ ਇਹ ਕਹਿ ਕੇ ਉਹਨੂੰ ਡਰਾਇਆ ਜਾਂਦਾ ਹੈਗਾ। ਵੀ ਜਿਹੜੀ ਉਹਨਾਂ ਦੇ ਕਈ ਔਰਤਾਂ ਹੈਗੀਆਂ ਵੀ ਜਿਹੜੀਆਂ ਇਹਨਾਂ ਘੋਲਾਂ ਦੇ ਵਿੱਚ ਆਉਣਾ ਚਾਹੁੰਦੀਆਂ ਜਾਂ ਆਪਦੇ ਜਿਹੜੇ ਹੱਕਾਂ ਲਈ ਜਾਗਰੂਕ ਹੈਗੀਆਂ ਬਹੁਤ ਔਰਤਾਂ, ਪਰ ਉਹ ਇਹ ਸੋਚ ਕੇ ਚੁੱਪ ਕਰ ਜਾਂਦੀਆਂ ਵੀ ਲੋਕ ਕੀ ਕਹਿਣਗੇ ਜੇ ਮੈਂ ਆਹ ਗੱਲ ਉਠਾਤੀ ਜਾਂ ਮੈਂ ਧਰਨਿਆਂ 'ਚ ਜਾ ਵੜੀ ਜਾਂ ਮੈਂ ਇੱਥੇ ਲੋਕ ਕੀ ਕਹਿਣਗੇ। ਇਹ ਜਿਹੜੀ ਲੋਕ ਕੀ ਕਹਿਣਗੇ ਵਾਲੀ ਗੱਲ ਆ ਜਿਹੜੀ, ਉਹ ਉਹਨੂੰ ਬੰਨ੍ਹਦੀ ਹੈਗੀ ਹੈ। ਹੋਰ ਉਹਨੂੰ ਵੀ ਇਹ ਹੈ ਨਹੀਂ ਗਾ ਕੋਈ ਵੀ। ਜਦੋਂ ਉਹ ਇਸ ਗੱਲ ਤੋਂ ਚੇਤਨ ਹੋ ਗਈ, ਹੁਣ ਮੇਰੇ ਵਰਗੀਆਂ ਅਸੀਂ ਵੀ ਇਹ ਸੋਚਦੇ ਸੀ, ਆਈਆਂ ਉੱਠੀਆਂ ਅਸੀਂ, ਮੈਂ ਇਸ ਗੱਲ ਨੂੰ ਮੈਂ ਲਤਾੜਤਾ। ਫਿਰ ਉਸ ਤੋਂ ਬਾਅਦ ਹੁੰਦੇ ਵੀ ਆਪਦਾ ਪਰਿਵਾਰ, ਆਂਢ ਗੁਆਂਢ, ਘਰ, ਰਿਸ਼ਤੇਦਾਰ, ਉਹ ਵੀ ਟੰਗਾ ਖਿੱਚਦੇ ਆ। ਉਹ ਕਹਿੰਦੇ ਆ ਵੀ ਲੈ ਜੀ, ਉਹ ਲੋਕ ਕੀ ਕਹਿਣਗੇ, ਫਲਾਨਿਆਂ ਦੀ ਨੂੰਹ ਤੁਰੀ ਫਿਰਦੀ ਆ, ਫਲਾਨਿਆਂ ਦੀ ਨੂੰਹ ਧਰਨੇ 'ਚ ਜਾਂਦੀ ਹੈਗੀ ਹੈ। ਅਤੇ ਵੀ ਇਹ ਗੱਲਾਂ ਜਿਹੜੀਆਂ ਜਦੋਂ ਅਸੀਂ ਪਹਿਲਾਂ ਉੱਠਦੇ ਹਾਂ ਤਾਂ ਲੋਕ ਵਿਰੋਧ ਕਰਦੇ ਆ, ਫਿਰ ਉਹ ਸਾਡੀ ਸਲੋਤਾ ਕਰਦੇ, ਫਿਰ ਉਹ ਸਾਡੇ ਨਾਲ ਚੱਲਦੇ ਆ। ਮੈਂ ਅੱਜ ਤੀਜੇ ਟਾਰਗੇਟ 'ਤੇ ਆ, ਮੇਰੇ ਨਾਲ ਅੱਜ ਲੋਕ ਚੱਲੇ ਆ। ਪਹਿਲਾਂ ਮੇਰੇ ਨਾਲ ਵੀ ਇਹ ਹਾਲ ਹੋਇਆ। ਤਾਂ ਕਿਉਂਕਿ ਔਰਤ ਨੂੰ ਇਹਦੇ 'ਚੋਂ ਨਿਕਲਣ ਲਈ ਸਟਰਗਲ ਕਰਨਾ ਪੈਣਾ, ਖੁਦ ਕਰਨਾ ਪੈਣਾ।
ਤੁਹਾਨੂੰ ਨਹੀਂ ਕਿਹਾ ਜਾਂਦਾ ਸੀ ਵੀ ਘਰੇ ਰੋਟੀ ਲਾਉਣੀ ਆ ਜਾਂ ਪਸ਼ੂਆਂ ਨੂੰ ਪੱਠੇ ਪਾਉਣੇ ਆ?
ਇਹ ਤਾਂ ਵੇਖੋ, ਐਕਚੁਅਲੀ ਇਹ ਤਾਂ ਹੈਗਾ ਹੀ, ਜਦੋਂ ਅਸੀਂ ਪਰਿਵਾਰ, ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਤਾਂ ਇਹ ਚੀਜ਼ਾਂ ਦਾ ਤਾਂ ਫੇਸ ਕਰਨੀਆਂ ਹੀ ਪੈਂਦੀਆਂ। ਅਤੇ ਐਨ ਔਰਤ ਵਿੱਚ ਇੱਕ ਨਾ ਇਹੋ ਜਿਹੀ ਕੈਪਾਬਿਲਟੀ ਅਬਿਲਿਟੀ ਹੁੰਦੀ ਹੈਗੀ ਵੀ ਉਹ ਜਿਹੜਾ ਦੋ ਦੋ ਤਿੰਨ ਤਿੰਨ ਕੰਮ ਇਕੱਠੇ ਕਰ ਸਕਦੀ ਹੈਗੀ ਹੈ। ਉਹਦਾ ਟਾਈਮ ਟੇਬਲ ਬਣਾ ਲੈਂਦੀ ਹੈ ਵੀ ਉਸ ਹਿਸਾਬ ਨਾਲ ਉਹ ਥੋੜ੍ਹਾ ਜਲਦੀ ਉੱਠਦੀ ਆ, ਆਪਦਾ ਰੋਟੀ ਪਾਣੀ ਘਰ ਦਾ ਕੰਮ ਕਰਕੇ ਉਹ ਫਿਰ ਆਪਦੇ ਬੱਚਿਆਂ ਨੂੰ ਸਕੂਲ ਤੋਰ ਕੇ ਫਿਰ ਆਪਦੇ ਮਿਸ਼ਨ 'ਤੇ ਜਾਂਦੀ ਆ, ਆ ਕੇ ਫਿਰ ਉਹ ਕੰਮ ਕਰ ਲੈਂਦੀ। ਇਵੇਂ ਮੈਂ ਆਪਦਾ ਜਿਹੜਾ ਬੈਲੈਂਸ ਬਣਾਇਆ ਹੋਇਆ। ਬਾਕੀ ਮੇਰਾ ਪਰਿਵਾਰ, ਮੇਰਾ ਪਤੀ, ਮੇਰੇ ਬੱਚੇ ਪੂਰਾ ਸਾਥ ਦਿੰਦੇ ਹੈਗੇ ਆ। ਜੇ ਮੈਂ ਕਈ ਵਾਰ ਲੇਟ ਲੂਟ ਹੁੰਦੀ ਆ, ਸਬਜ਼ੀ ਸੁਬਜ਼ੀ ਮੇਰੇ ਆਉਂਦੇ ਨੂੰ ਬਣਾ ਲੈਂਦੇ ਹੈਗੇ ਆ। ਵੀ ਇਹਦੇ ਨਾਲ ਜਿਹੜਾ ਪਰਿਵਾਰ ਦਾ ਸਾਥ ਵੀ ਮੈਨੂੰ ਮਿਲਿਆ ਹੋਇਆ ਪੂਰਾ।
ਜਿਹੜੀਆਂ ਦੂਜੀਆਂ ਭੈਣਾਂ ਨਾਲ ਆਉਂਦੀਆਂ, ਫਿਰ ਉਹਨਾਂ ਨੂੰ ਵੀ ਇਦਾਂ ਹੀ ਸਮਝਾਤਾ ਵੀ ਭਾਈ ਇਦਾਂ ਹੈਂਡਲ ਕਰ ਲਿਆ ਕਰੋ?
ਹਾਂਜੀ, ਸਮਝਾਉਣ ਦੀ ਲੋੜ ਹੀ ਨਹੀਂ, ਮੈਨੂੰ ਤਾਂ ਲੱਗਦਾ ਔਰਤਾਂ ਸਮਝਦਾਰ ਖੁਦ ਹੈਗੀਆਂ।
ਬਸ਼ਰਤ ਹੈਗੀ ਆ ਵੀ ਉਹ ਇਹ ਸਮਝਣ ਲਈ ਤਿਆਰ ਹੋਣ, ਉਹ ਕਰਨ ਲਈ ਤਿਆਰ। ਜੇ ਅਸੀਂ ਕਹਿ ਤਾ ਵੀ ਨਹੀਂ ਜੀ, ਚੱਲ ਰੋਟੀ ਪਕਾਓ, ਟੀਵੀ ਲਾਓ, ਏਸੀ ਛੱਡੋ ਤੇ ਪੈ ਜਾਓ, ਤਾਂ ਫਿਰ ਆਪੇ ਹੀ ਹੈਗਾ।
ਨਹੀਂ, ਕੁਝ ਕਿ ਇੱਥੋਂ ਥੱਕ ਕੇ ਜਾਂਦੀਆਂ ਹੋਣਗੀਆਂ, ਕਹਿੰਦੀਆਂ ਹੋਣਗੀਆਂ ਵੀ ਲੈ ਵੀ ਅੱਜ ਤਾਂ ਮੈਨੂੰ ਤਾਂ ਐਂ ਕਹਿਤਾ ਵੀ ਆਹ ਕੰਮ ਕਰ ਲਾ, ਵੀ ਮੈਂ ਤਾਂ ਨਹੀਂ ਕੱਲ੍ਹ ਨੂੰ ਭੈਣੇ ਜਾਂਦੀ, ਐਂ ਤਾਂ ਨਹੀਂ ਕਹਿੰਦੀਆਂ?
ਵੇਖੋ, ਜਿਹੜੀਆਂ ਤਾਂ ਸ਼ਿੱਦਤ ਨਾਲ ਕੰਮ ਕਰਦੀਆਂ, ਉਹਨਾਂ ਨੂੰ ਤਾਂ ਨਾ ਕਦੇ ਥਕੇਵਾਂ ਆਵੇ।
ਜਿਨ੍ਹਾਂ ਨੂੰ ਪਿਆਰ ਆ ਸਮਾਜ ਦੇ।
ਹਾਂ, ਜਿਹਨੂੰ ਸਮਾਜ ਦੇ, ਕਿਉਂਕਿ ਜਿਹੜਾ ਮਨੁੱਖ ਹੈਗਾ ਉਹਨੂੰ ਇਹ ਪ੍ਰਮਾਤਮਾ ਨੇ ਇਸ ਲਈ ਨਹੀਂ ਵੀ ਉਹ ਬਸ ਨਿੱਜ ਲਈ ਜੀਵੇ, ਆਪਦੇ ਬੱਚਿਆਂ ਤੱਕ ਹੀ ਜੀਵੇ। ਉਹਨੂੰ ਕਿਹਾ ਵੀ ਨਾਲ ਨਾਲ ਉਹ ਸਮਾਜ ਦੇ ਵਿੱਚ ਵੀ ਆਪਦਾ ਯੋਗਦਾਨ ਪਾਵੇ, ਜੋ ਲੋਕ ਲਹਿਰਾਂ ਹੈਗੀਆਂ ਉਹਨਾਂ ਵਿੱਚ ਵੀ ਹਿੱਸਾ ਬਣੇ। ਤੇ ਇਸ ਕਰਕੇ ਜਿਹੜਾ ਔਰਤ ਨੂੰ ਇਹੀ ਚਾਹੀਦਾ ਹੈਗਾ, ਇਹੀ ਸਿਖਾਉਣ ਵਾਸਤੇ ਅਸੀਂ ਅੱਜ ਕਨਵੈਨਸ਼ਨ ਕੀਤੀ ਹੈ ਵੀ ਔਰਤਾਂ ਜਿਹੜੀਆਂ ਹੈਗੀਆਂ ਉਹ ਘਰ ਦੀ ਚਾਰ ਦੀਵਾਰੀ ਵਿੱਚ ਬੰਦ ਰਹਿਣ ਵਾਸਤੇ ਨਹੀਂ ਬਣੀਆਂ ਗਈਆਂ, ਵੀ ਚੌਂਕੇ ਤੋਂ ਉਹ ਚੁੱਲ੍ਹੇ ਤੱਕ ਤੇ ਚੁੱਲ੍ਹੇ ਤੋਂ ਖੁਰਲੀ ਤੱਕ ਤੇ ਫਿਰ ਬਸ ਘਰੇ, ਵੀ ਇੱਥੋਂ ਤੱਕ ਨਹੀਂ ਬਣੀਆਂ। ਉਹ ਆਪਦੇ ਜਿਹੜਾ ਹੈਗਾ ਆਪਦਾ ਹੁਨਰ ਪਛਾਣਨ, ਇਹ ਲੋਕ ਲਹਿਰਾਂ 'ਚ ਆਉਣ, ਆਗੂ ਭੂਮਿਕਾ ਨਿਭਾਉਣ ਤੇ ਜਿਹੜਾ ਹੈਗਾ ਸਿਆਸੀ ਤੌਰ 'ਤੇ ਚੇਤਨ ਹੋ ਕੇ ਇਹ ਲਹਿਰਾਂ ਨੂੰ ਵੱਡੀਆਂ ਕਰੀਏ।